ਰਾਜ ਸਿੰਘ ਇਸ ਸਮੇਂ ਸਾਡੇ ਨਾਲ ਮੌਜੂਦ ਨੇ। ਤਾਂ ਸਰ, ਜਿਹੜਾ ਇਹ ਉਪਰਾਲਾ ਕੀਤਾ ਗਿਆ, ਐਮਓਯੂ ਸਾਈਨ ਕੀਤਾ ਗਿਆ ਹੈ, ਇਸ ਕਿੰਨਾ ਕੁ ਫਾਇਦਾ ਕਿਸਾਨਾਂ ਨੂੰ ਇਸ ਦੇ ਵਿੱਚ ਦਿਖ ਸਕਦਾ?
ਮੈਮ, ਤੁਹਾਡੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹਦੇ ਵਿੱਚ ਦੇਖੋ, ਜਿਹੜਾ ਸਾਡਾ ਐਮ ਓ you sign ਹੋਇਆ, ਸਾਡਾ ਬੇਸਿਕਲੀ ਕੰਮ ਇਹ ਆ ਵੀ ਅਸੀਂ ਐਫ ਪੀ ਓ ਤੋਂ ਅਸੀਂ ਐਫ ਪੀ ਓ ਨੂੰ ਰਿਪਰੈਜ਼ੈਂਟ ਕਰਦੇ ਹਾਂ। ਸਾਡੀ ਜਿਹੜੀ ਫੈਡਰੇਸ਼ਨ ਆ, ਉਹ ਫਾਰਮਰ ਫੈਡਰੇਸ਼ਨ ਆ, ਐਫ ਪੀ ਓਜ਼ ਦੀ ਫੈਡਰੇਸ਼ਨ ਆ। ਇਹਦੇ ਵਿੱਚ ਜਿਹੜਾ ਸਾਡੇ ਪ੍ਰੋਡਕਟ ਆ ਇਸ ਕੰਪਨੀ ਦੇ, ਉਹ ਇਹ ਕੀ ਕਰਦੇ ਆ ਜੀ, ਪਰਾਲੀ ਨੂੰ ਇਕੱਠੀ ਕਰਕੇ ਉਸ ਤੋਂ ਗੈਸ ਬਣਾ ਕੇ ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਵੇਸਟ ਆ, ਉਹਦੇ ਤੋਂ ਖਾਦ ਬਣਾਉਂਦੇ ਆ। ਇਹਨਾਂ ਕੋਲ ਸਾਰੇ ਜਿੰਨੇ ਪ੍ਰੋਡਕਟ ਆ, ਔਰਗੈਨਿਕ ਔਰ ਜਿਹੜੇ ਵਧੀਆ ਫਰਮੈਂਟਡ ਕੰਪੋਸਟ ਇਹਨਾਂ ਦੇ ਪ੍ਰੋਡਕਟ ਆ। ਇਹਦੇ ਨਾਲ ਕੀ ਹੈ, ਸਾਡਾ ਜਿਹੜਾ ਨੈਟਵਰਕ ਹੈਗਾ, ਉਹਦੇ ਵਿੱਚ ਅਰਾਊਂਡ ਪੈਂਤੀ ਹਜ਼ਾਰ ਫਾਰਮਰਸ ਆ ਔਰ ਇਨ ਇਸ ਸਾਡੇ ਨੈਟਵਰਕ ਦੇ ਵਿੱਚ ਇਹਨਾਂ ਦੇ ਪ੍ਰੋਡਕਟ ਜਿਹੜੇ ਆ ਕਾਫੀ ਵਧੀਆ, ਇੱਕ ਇਹਨਾਂ ਦੇ ਪ੍ਰੋਡਕਟ ਜਿਹੜੇ ਸਾਡੇ ਈਕੋਸਿਸਟਮ ਦੇ ਵਿੱਚ ਵਧੀਆ ਫਿੱਟ ਹੁੰਦੇ ਆ। ਪਲੱਸ ਜਿਹੜਾ ਜਿਵੇਂ ਹੁਣ ਇਹਨਾਂ ਨੂੰ ਰਾਅ ਮਟੀਰੀਅਲ ਚਾਹੀਦਾ, ਉਹ ਅਸੀਂ ਇਹਨਾਂ ਨੂੰ ਇਕੱਠਾ ਕਰਕੇ ਦੇ ਸਕਦੇ ਹਾਂ ਕਿਉਂਕਿ ਸਾਡੇ ਨਾਲ ਫਾਰਮਰ ਇੰਗੇਜਡ ਆ। ਪਲੱਸ ਜਿਹੜੇ ਇਹਨਾਂ ਦੇ ਪ੍ਰੋਡਕਟ ਆ, ਉਹ ਅਸੀਂ ਆਪਣੇ ਫਾਰਮਰ ਨੈਟਵਰਕ ਦੇ ਵਿੱਚ ਵਧੀਆ ਡਿਸਟਰੀਬਿਊਟ ਕਰ ਸਕਦੇ ਹਾਂ।
ਫਾਰਮਰਸ ਦੇ ਨਾਲ ਕਨੈਕਟ ਕਿਵੇਂ ਹੁੰਦੇ ਹੋ?
ਸਾਡੇ ਜਿਹੜਾ ਹੈਗਾ ਬੇਸਿਕਲੀ ਅੱਡ ਅੱਡ ਕਲਸਟਰ ਦੇ ਵਿੱਚ ਸਾਡੀਆਂ ਐਫ ਪੀ ਓਜ਼ ਜਿਹੜੀਆਂ ਬਣੀਆਂ ਹੋਈਆਂ ਆ ਅਤੇ ਐਫ ਪੀ ਓ ਦੇ ਵਿੱਚ ਲਗਭਗ ਡੇਢ ਸੌ ਤੋਂ ਲੈ ਕੇ ਪੰਦਰਾਂ ਸੌ ਤੱਕ ਦੇ ਜਿਹੜੇ ਇੱਕ ਐਫ ਪੀ ਓ ਨਾਲ ਜਿਹੜੇ ਉਹ ਫਾਰਮਰ ਜੁੜੇ ਹੋਏ ਆ ਅਤੇ ਅੱਡ ਅੱਡ ਏਰੀਏ ਦੇ ਵਿੱਚ ਅੱਡ ਅੱਡ ਐਫ ਪੀ ਓ ਜਿਹੜੀਆਂ ਉਹ ਕੰਮ ਕਰਦੀਆਂ ਆ। ਇੱਕ ਏਰੀਆ ਦੇ ਵਿੱਚ ਉਹ ਕੋਈ ਅੱਡ ਕਰੋਪ 'ਤੇ ਕੰਮ ਕਰ ਰਿਹਾ ਔਰ ਦੂਸਰੇ ਏਰੀਆ ਦੇ ਵਿੱਚ ਉਹ ਦੂਸਰੇ ਕਰੋਪ 'ਤੇ ਕੰਮ ਕਰ ਰਿਹਾ ਹੈ। ਔਰ ਬੇਸਿਕਲੀ ਬਾਕੀ ਉਹਨਾਂ ਦੇ ਹੋਰ ਵੀ ਬਿਜ਼ਨਸ ਜਿਹੜੇ ਆ ਹੁੰਦੇ ਆ ਐਫ ਪੀ ਓਜ਼ ਦੇ, ਜਿਵੇਂ ਕਿਸੇ ਦੇ ਖਾਦ ਬੀਜ ਦੀਆਂ ਦੁਕਾਨਾਂ ਜਿਹੜੀਆਂ ਆ, ਉਹ ਉਹਨਾਂ ਦੀਆਂ ਬਿਜ਼ਨਸ ਆ। ਅਤੇ ਇਸ ਨੈਟਵਰਕ ਦੇ ਨਾਲ ਜਿਹੜਾ ਆ ਅਸੀਂ ਇਹਨਾਂ ਦੇ ਪ੍ਰੋਡਕਟਸ ਨੂੰ ਜਿਹੜਾ ਅਲਾਈਨ ਕਰ ਮਤਲਬ ਕਰਨ ਜਾ ਰਹੇ ਹਾਂ ਆਪਣੇ ਸਾਰਿਆਂ ਦਾ।
ਆਏ ਦਿਨ ਸਰਕਾਰ ਵੀ ਪਰਾਲੀ ਦੇ ਮੁੱਦੇ ਨੂੰ ਲੈ ਕੇ ਕਾਫੀ ਜ਼ਿਆਦਾ ਜਾਗਰੂਕ ਰਹਿੰਦੀ ਹੈ। ਉਹਨਾਂ ਦਾ ਵੀ ਇਹੀ ਕਹਿਣਾ ਹੁੰਦਾ, ਤੁਸੀਂ ਪਰਾਲੀ ਸਾਨੂੰ ਦੇ ਦਿਓ, ਅਸੀਂ ਉਸ ਦੇ ਵਿੱਚੋਂ ਐਂ ਕਰਾਂਗੇ, ਉਹ ਕਰਾਂਗੇ। ਤਾਂ ਇੱਥੇ ਕੀ ਕੁਝ ਨਵਾਂ ਹੋਊਗਾ?
ਇਹਦੇ ਵਿੱਚ ਦੇਖੋ, ਸਰਕਾਰ ਉਪਰਾਲਾ ਇਹ ਕਰ ਰਹੀ ਆ ਵੀ ਜਿਹੜੇ ਸੀ ਬੀ ਜੀ ਪਲਾਂਟਸ ਆ, ਉਹ ਵੱਧ ਤੋਂ ਵੱਧ ਲੱਗਣ। ਸਰਕਾਰ ਪਰਾਲੀ ਜਿਹੜੀ ਆ ਉਹ ਆਪ ਨਹੀਂ ਖਰੀਦ ਰਹੀ। ਇਹਦੇ ਵਿੱਚ ਜਿਹੜੀਆਂ ਵੀ ਕੰਪਨੀਜ਼ ਆ, ਜਿਵੇਂ ਐਸ ਵੀ ਪੀ ਐਲ, ਇਹਨਾਂ ਦਾ ਆਪਦਾ ਪਲਾਂਟ ਆ ਜਿਹਦੇ ਤੋਂ ਉਹ ਆਪਣਾ ਪਰਾਲੀ ਤੋਂ ਗੈਸ ਬਣਾ ਰਹੇ ਆ ਔਰ ਉਸ ਤੋਂ ਬਾਅਦ ਜਿਹੜਾ ਆ ਉਹਦਾ ਜਿਹੜਾ ਲੈਫਟ ਓਵਰ ਆ, ਉਹਦੇ ਤੋਂ ਖਾਦ ਬਣਾਉਣਗੇ। ਐਵੇਂ ਹੀ ਅੱਡ ਅੱਡ ਕੰਪਨੀਆਂ ਆ, ਜਿੰਨੀਆਂ ਵੀ ਵੱਡੀਆਂ ਕੰਪਨੀਆਂ ਆ, ਚਾਹੇ ਉਹ ਮੈਨੂਫੈਕਚਰਿੰਗ ਦੀਆਂ ਕੰਪਨੀਆਂ ਆ ਸਾਰੀਆਂ, ਚਾਹੇ ਉਹ ਇੰਡੀਅਨ ਆਇਲ ਦੀ ਗੱਲ ਕਰਦੇ ਹਾਂ ਆਪਾਂ, ਚਾਹੇ ਭਾਰਤ ਪੈਟਰੋਲੀਅਮ ਦੀ ਗੱਲ ਕਰ ਰਹੇ ਹਾਂ, ਸਾਰੇ ਦੀ ਸਾਰੀਆਂ ਕੰਪਨੀਆਂ ਜਿਹੜੀਆਂ ਇਹ ਪਲਾਂਟ ਲਾਉਣਾ ਚਾਹ ਰਹੀਆਂ ਆ, ਉਹਦੇ ਨਾਲ ਆਇਲ ਕੰਪਨੀਆਂ ਦਾ ਇਹ ਫਾਇਦਾ ਵੀ ਉਹਨਾਂ ਦਾ ਇੰਪੋਰਟ ਘਟੂਗਾ ਓਵਰਆਲ। ਸਰਕਾਰ ਇਸੇ ਲਈ ਪੁਸ਼ ਕਰ ਰਹੀ ਹੈ ਇਹਨਾਂ ਚੀਜ਼ਾਂ ਨੂੰ ਵੀ ਇੰਡੀਆ ਦਾ ਜਿਹੜਾ ਪੈਟਰੋਲੀਅਮ ਦਾ ਜਿਹੜਾ ਇੰਪੋਰਟ ਆ ਉਹ ਘਟੇ, ਪਲੱਸ ਜਿਹੜਾ ਇਹ ਆਪਣੇ ਖੇਤਾਂ ਦੇ ਵਿੱਚ ਅੱਗ ਲੱਗਦੀ ਆ ਉਹ ਜਿਹੜੀ ਘਟੇ, ਕਿਉਂਕਿ ਇਹਦੇ ਨਾਲ ਦੋਵਾਂ ਲਈ ਜਿਹੜਾ ਬੈਨੀਫਿਟ ਆ, ਚਾਹੇ ਫਾਰਮਰ ਆ ਚਾਹੇ ਉਹ ਗਵਰਨਮੈਂਟ ਆ, ਉਹ ਆਪਣੇ ਦੋਵੇਂ ਤੌਰ 'ਤੇ ਉੱਤੇ ਇਸ ਚੀਜ਼ ਦੇ ਨਾਲ ਇਹਨਾਂ ਪਲਾਂਟਸ ਤੋਂ ਜਿਹੜਾ ਬੈਨੀਫਿਟ ਹੋਊਗਾ ਉਹਨਾਂ ਨੂੰ।
ਸਮਾਂ ਕਿੰਨਾ ਇਹ ਚੀਜ਼ ਲਊਗੀ? ਤੁਸੀਂ ਕਿਹਾ ਕਾਰ ਬਣੂਗੀ ਜਾਂ ਇਹ ਸਾਰੀਆਂ ਚੀਜ਼ਾਂ ਨੂੰ ਕਿੰਨਾ ਕੁ ਸਮਾਂ ਕਿੰਨਾ ਲੱਗਦਾ?
ਇਹ ਪ੍ਰੋਡਕਟਸ 'ਤੇ ਜਿੰਨਾ ਫਾਰਮਰ ਛੇਤੀ ਐਕਸੈਪਟੇਬਿਲਟੀ ਲਿਆਉਣਗੇ ਜਾਂ ਜ- ਉਨੀ ਜਿੰਨੀ ਛੇਤੀ ਉਹਨਾਂ ਨੂੰ ਫਰਕ ਦਿਖੂਗਾ ਔਰ ਜਿੰਨੀ ਛੇਤੀ ਉਹ ਯੂਜ਼ ਕਰਨਾ ਸ਼ੁਰੂ ਕਰਨਗੇ, ਉਨਾ ਛੇਤੀ ਇਹ ਜਿਹੜਾ ਇੰਪੈਕਟ ਜਿਹੜਾ ਆ ਉਹ ਪਲਾਂਟਸ ਵੀ ਉਨੀ ਛੇਤੀ ਲੱਗਣਗੇ। ਕਿਉਂਕਿ ਜਿਹੜਾ ਐਫ ਓ ਐਮ ਆ, ਇਹ ਅੱਜ ਦੀ ਡੇਟ ਦੇ ਵਿੱਚ ਕਾਫੀ ਵੱਡੀ ਪ੍ਰੋਬਲਮ ਬਣਿਆ ਹੋਇਆ ਹੈ ਜਿਹੜੇ ਇਸ ਤਰ੍ਹਾਂ ਦੇ ਪਲਾਂਟਸ ਆ, ਔਰ ਇਹਨਾਂ ਦਾ ਜਿਹੜੀ ਲੱਗਣ ਦੀ ਸਪੀਡ ਆ ਉਹ ਇਸ ਲਈ ਘੱਟ ਹੋਈ ਆ ਵੀ ਕਿਉਂਕਿ ਉਹਨਾਂ ਦਾ ਅੱਗੇ ਜਿਹੜੀ ਐਫ ਓ ਐਮ ਆ ਉਹ ਮਾਰਕੀਟ ਦੇ ਵਿੱਚ ਨਹੀਂ ਜਾ ਪਾ ਰਹੇ, ਕਿਉਂਕਿ ਫਾਰਮਰ ਦੇ ਵਿੱਚ ਐਕਸੈਪਟੇਬਿਲਟੀ ਘੱਟ ਆ ਰਹੀ ਹੈ। ਅਤੇ ਸਾਡੇ ਨੈਟਵਰਕ ਦੇ ਵਿੱਚ ਅਸੀਂ, ਕਿਉਂਕਿ ਸਾਡਾ ਇੱਕ ਆਰਗੇਨਾਈਜ਼ਡ ਫਾਰਮਰ ਨੈਟਵਰਕ ਆ, ਇਹਦੇ ਵਿੱਚ ਅਸੀਂ ਇਹੀ ਪ੍ਰਮੋਟ ਕਰਨਾ ਹੈ ਵੀ ਜਿਹੜੇ ਫਾਰਮਰਸ ਆ ਉਹ ਵਧੀਆ ਤਰੀਕੇ ਨਾਲ ਜਾਂ ਉਹਨਾਂ ਕੋਲ ਇੱਕ ਵਧੀਆ ਪ੍ਰੋਡਕਟ ਪਹੁੰਚੇ ਔਰ ਵਧੀਆ ਤਰੀਕੇ ਨਾਲ ਉਹਨਾਂ ਦੀ ਇੰਪਲੀਮੈਂਟੇਸ਼ਨ ਦੇ ਨਾਲ ਇਹਨੂੰ ਵੱਧ ਤੋਂ ਵੱਧ ਯੂਜ਼ ਕਰਨ, ਤਾਂ ਕਿ ਜਿਹੜੀਆਂ ਦੂਜੀਆਂ ਖਾਦ ਆ ਔਰ ਜਿਹੜੀਆਂ ਦਵਾਈਆਂ ਆ ਔਰ ਖਾਦਾਂ ਆ ਉਹ ਜਿਹੜੀਆਂ ਘੱਟ ਹੋਣ। ਕਿਉਂਕਿ ਉਹ ਅੱਜ ਦੀ ਡੇਟ ਦੇ ਵਿੱਚ ਜ਼ਿਮੀਂਦਾਰ ਨੂੰ ਖਾਦ ਜਾਂ ਫਰਟੀਲਾਈਜ਼ਰ ਮਿਲ ਹੀ ਨਹੀਂ ਰਿਹਾ। ਚਾਹੇ ਯੂਰੀਆ ਦੀ ਗੱਲ ਕਰ ਲਓ, ਚਾਹੇ ਡੀ ਡੀ ਏ ਪੀ ਦੀ ਗੱਲ ਕਰ ਲਓ, ਉਹਨਾਂ ਤੱਕ ਅੱਜ ਦੀ ਡੇਟ ਦੇ ਵਿੱਚ ਪਹੁੰਚ ਹੀ ਨਹੀਂ ਰਿਹਾ। ਤੋ ਇਸ ਕਰਕੇ ਉਹਦਾ ਆਲਟਰਨੇਟ ਵੀ ਸਾਨੂੰ ਲੱਭਣਾ ਪੈਣਾ ਆ, ਔਰ ਇੱਕ ਇਹ ਸਾਡਾ ਜਿਵੇਂ ਐਨਵਾਇਰਮੈਂਟ ਲਈ ਵੀ ਵਧੀਆ ਆ, ਪਲੱਸ ਜਿਹੜਾ ਸਾਡੇ ਸੋਇਲ ਹੈਲਥ ਆ ਉਹਦੇ ਲਈ ਵੀ ਬਹੁਤ ਵਧੀਆ ਹੈ।
ਬਹੁਤ ਬਹੁਤ ਧੰਨਵਾਦ।
Thank you ma'am.
ਇੱਕ ਮੁੱਦਾ ਜਿਹੜਾ ਕਿ ਅਕਸਰ ਹੀ ਬਹੁਤ ਜ਼ਿਆਦਾ ਚਰਚਾਵਾਂ ਦੇ ਵਿੱਚ ਰਹਿੰਦਾ, ਤਾਂ ਮੁੱਦਾ ਹੈ ਪਰਾਲੀ ਦਾ। ਤਾਂ ਸਾਡੇ ਨਾਲ ਮੌਜੂਦ ਨੇ, ਇਹ ਕਿਸਾਨਾਂ ਦੇ ਲਈ ਕੁਝ ਨਵਾਂ ਲੈ ਕੇ ਆਏ ਨੇ, ਤਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਕੀ ਕੁਝ ਤੁਸੀਂ ਜਿਹੜਾ ਕਿ ਕਿਸਾਨਾਂ ਦੇ ਲਈ ਨਵਾਂ ਲੈ ਕੇ ਆਏ ਹੋ?
ਠੀਕ ਹੈ।
ਅੱਜ ਤੁਸੀਂ ਪ੍ਰੈਸ ਕਾਨਫਰੰਸ ਵੀ ਇਸ ਮੁੱਦੇ ਦੇ ਉੱਤੇ ਕੀਤੀ ਹੈ, ਤਾਂ ਕੀ ਮੁੱਦਾ ਹੈ?
ਦੇਖੋ, ਅੱਜ ਪਰਾਲੀ ਜਲਾਉਣ ਦਾ ਮੁੱਦਾ ਔਰ ਹਵਾ ਦਾ ਪ੍ਰਦੂਸ਼ਣ, ਇਹ ਇੱਕ ਲੋਕਾਂ ਨੇ ਇਹਨੂੰ ਮਹਿਸੂਸ ਕੀਤਾ। ਇਸ ਸਾਲ ਕੁਝ ਜ਼ਿਆਦਾ ਪ੍ਰਦੂਸ਼ਣ ਹੋਇਆ ਕਿਉਂਕਿ ਮੌਸਮ ਦੇ ਬਦਲਾਵ ਕਰਕੇ ਕਾਫੀ ਦੇਰ ਤੱਕ ਬਾਰਿਸ਼ਾਂ ਹੁੰਦੀਆਂ ਰਹੀਆਂ। ਤਾਂ ਪਰਾਲੀ ਜਦੋਂ ਕੱਟੀ ਗਈ, ਝੋਨਾ ਕੱਟਿਆ ਗਿਆ, ਪਰਾਲੀ ਦੇ ਵਿੱਚ ਮੋਇਸਚਰ ਜ਼ਿਆਦਾ ਸੀ। ਤਾਂ ਜਦੋਂ ਕੋਈ ਗਿੱਲੀ ਚੀਜ਼ ਆਪਾਂ ਜਲਾਉਂਦੇ ਹਾਂ, ਉਦੋਂ ਧੂੰਆਂ ਜ਼ਿਆਦਾ ਹੁੰਦਾ, ਫਲੇਮ ਨਹੀਂ ਹੁੰਦਾ। ਇਸ ਕਰਕੇ ਇਸ ਸਾਲ ਆਪਾਂ ਦੇਖਿਆ ਈਵਨ ਚੰਡੀਗੜ੍ਹ ਦੇ ਵਿੱਚ ਵੀ ਏ ਕਿਊ ਆਈ ਪੰਜ ਸੌ ਦੇ ਉੱਪਰ ਚਲਾ ਗਿਆ ਸੀ ਔਰ ਦਿੱਲੀ ਵਿੱਚ ਤਾਂ ਕਈ ਜਗ੍ਹਾ 'ਤੇ ਹਜ਼ਾਰ ਦੇ ਕਰੀਬ ਪਹੁੰਚ ਗਿਆ ਸੀ। ਲੇਕਿਨ ਉਹਦਾ ਇੱਕ ਹੱਲ ਜਿਹੜਾ ਹੈ ਕਿ ਕਿਸਾਨਾਂ ਨੂੰ ਇਸ ਤੋਂ ਕਿਵੇਂ ਅਸੀਂ ਰੋਕਿਆ ਜਾਵੇ। ਤਾਂ ਕਿਸਾਨਾਂ ਨੂੰ ਅਗਰ ਇਸ ਨੂੰ ਨਾ ਜਲਾ ਕੇ ਇਹਦੇ ਪੈਸੇ ਮਿਲਣ ਲੱਗ ਜਾਣ ਤੇ ਉਹਨੂੰ ਉਹਦੀ ਫਸਲ ਦੇ ਵਿੱਚ ਵੀ ਸੁਧਾਰ ਹੋਏਗਾ, ਤਾਂ ਹੀ ਫਾਰਮਰ ਇਸ ਚੀਜ਼ ਨੂੰ ਰੋਕ ਛੱਡੇਗਾ। ਤਾਂ ਉਸ ਚੀਜ਼ ਦਾ ਹੱਲ ਅਸੀਂ ਲੈ ਕੇ ਆਏ ਹਾਂ। ਕਿਸਾਨਾਂ ਤੋਂ ਅਸੀਂ ਪਰਾਲੀ ਖਰੀਦਦੇ ਹਾਂ, ਉਹਨਾਂ ਨੂੰ ਆਪਣੇ ਖਾਦ ਔਰ ਦੂਸਰੇ ਪ੍ਰੋਡਕਟਸ ਅਸੀਂ ਦਿੰਦੇ ਹਾਂ ਤਾਂ ਕਿ ਉਹਨਾਂ ਦਾ ਫਸਲਾਂ ਦੇ ਵਿੱਚ ਸੁਧਾਰ ਹੋ ਸਕੇ, ਔਰ ਉਹ ਸਾਡੇ ਨਾਲ ਕਾਫੀ ਅੱਛੇ ਤਰੀਕੇ ਨਾਲ ਜੁੜ ਰਹੇ ਨੇ।
ਖਰੀਦਣ ਦੇ ਮਤਲਬ ਕਿੰਨੇ ਕੁ ਪੈਸੇ ਜਿਹੜੇ ਕਿ ਤੁਸੀਂ ਉਹਨਾਂ ਨੂੰ ਦਿੰਦੇ ਹੋ?
ਅਸੀਂ ਪੰਤਾਲੀ ਸੌ ਰੁਪਏ ਪਰ ਏਕੜ ਦਿੰਦੇ ਹਾਂ ਔਰ ਕਿਸਾਨ ਦਾ ਪੱਚੀ ਸੌ ਰੁਪਏ ਖਰਚਾ ਆਉਂਦਾ ਹੈ ਇਹਨੂੰ ਇਕੱਠੀ ਕਰਕੇ ਸਾਡੇ ਕੋਲ ਲਿਆਉਣ ਦਾ, ਤਾਂ ਉਹਨੂੰ ਦੋ ਹਜ਼ਾਰ ਰੁਪਏ ਪ੍ਰਤੀ ਏਕੜ ਦਾ ਫਾਇਦਾ ਹੁੰਦਾ।
ਤੇ ਇੱਕ ਹਜ਼ਾਰ ਏਕੜ ਦੇ ਵਿੱਚ ਕਿੰਨੇ ਫਾਰਮਰਸ ਹੋਣਗੇ?
ਦੋ ਸੌ ਫਾਰਮਰ ਸਾਡੇ ਨਾਲ ਅੱਜ ਜੁੜੇ ਨੇ ਜਿਨ੍ਹਾਂ ਨੇ ਸਾਡੀ ਪੂਰੀ ਸਕੀਮ ਨੂੰ ਅਡੋਪਟ ਕੀਤਾ।
ਤਾਂ ਉਹ ਸਕੀਮ ਦੇ ਵਿੱਚ ਅਸੀਂ ਉਹਨਾਂ ਨੂੰ ਆਪਣੇ ਪ੍ਰੋਡਕਟ ਦੇ ਰਹੇ ਹਾਂ, ਆਪਣੇ ਖਾਦ ਦੇ ਰਹੇ ਹਾਂ, ਦੂਸਰੇ ਟੈਕਨੋਲੋਜੀ ਦੇ ਰਹੇ ਹਾਂ, ਔਰ ਉਹਨਾਂ ਦੀ ਫਸਲ ਦੇ ਵਿੱਚ ਅੱਜ ਬਹੁਤ ਜ਼ਿਆਦਾ ਸੁਧਾਰ ਦੇਖਣ ਨੂੰ ਮਿਲ ਰਿਹਾ ਹੈ।
ਜੀ, ਕਿੰਨੀ ਕੁ ਦੇਰ ਦੇ ਵਿੱਚ ਜਿਹੜੇ ਪ੍ਰੋਡਕਟਸ ਤੁਹਾਡੇ ਅਸੀਂ ਦੇਖ ਸਕਦੇ ਹਾਂ ਸ- ਪਏ ਹੋਏ ਨੇ, ਕਿੰਨੀ ਕੁ ਦੇਰ ਦੇ ਵਿੱਚ ਜਿਹੜਾ ਕਿ ਆਪਣਾ ਅਸਰ ਦਿਖਾਉਂਦੇ ਨੇ ਜਾਂ ਕਿਸ ਤਰ੍ਹਾਂ? ਕਿਉਂਕਿ ਤੁਸੀਂ ਹੁਣੇ ਪ੍ਰੈਸ ਕਾਨਫਰੰਸ
ਇਹ ਜਿਸ ਤਰ੍ਹਾਂ ਅੱਜ ਕਣਕ ਦੀ ਬਿਜਾਈ ਨੂੰ ਸਿਰਫ ਦਸ ਦਿਨ ਹੀ ਹੋਏ ਨੇ, ਦਸ ਦਿਨ ਦੇ ਵਿੱਚ ਹੀ ਫਰਕ ਨਜ਼ਰ ਆਉਣ ਲੱਗ ਗਿਆ।
ਜੀ, ਕੀ ਕਿਸ ਤਰ੍ਹਾਂ ਦਾ ਫਰਕ ਨਜ਼ਰ ਆਏਗਾ?
ਉਹਦੀ ਉਠਾਵ ਬੜਾ ਅੱਛਾ ਹੈ, ਉਹਦੀ ਗਰੋਥ ਬੜੀ ਅੱਛੀ ਹੈ, ਉਹਦਾ ਕਲ ਰੰਗ ਬੜਾ ਅੱਛਾ ਹੈ ਅਤੇ ਉਹਦੇ 'ਚ ਬਹੁਤ ਘੱਟ ਕੈਮੀਕਲ ਇਸਤੇਮਾਲ ਹੋ ਰਿਹਾ।
ਜਿਹੜਾ ਮੁੱਦਾ ਤੁਸੀਂ ਚੱਕਿਆ, ਅਕਸਰ ਸਰਕਾਰਾਂ ਦੇ ਵੱਲੋਂ ਚੱਕਿਆ ਜਾਂਦਾ ਹੈ ਫਾਰਮਰਸ ਨੂੰ ਲੈ ਕੇ, ਕਿਸਾਨਾਂ ਨੂੰ ਕਿਹਾ ਜਾਂਦਾ ਤੁਸੀਂ ਸਾਨੂੰ ਪਰਾਲੀ ਦੇ ਦਿਓ, ਅਸੀਂ ਤੁਹਾਨੂੰ ਜਿਹੜਾ ਕਿ ਕਰਕੇ ਦਿਖਾਵਾਂਗੇ ਜਾਂ ਕੁਛ, ਤੁਸੀਂ ਕੀ ਅਲੱਗ ਕਰ ਰਹੇ ਹੋ?
ਦੇਖੋ, ਸਰਕਾਰਾਂ ਨੇ ਇਸ ਚੀਜ਼ ਨੂੰ ਕਿਹਾ ਤਾਂ ਹੈ ਕਈ ਵਾਰੀ, ਲੇਕਿਨ ਪ੍ਰੈਕਟੀਕਲੀ ਕੀਤਾ ਜੇ ਕਿਸੇ 'ਚ?
ਵੀ ਤੁਸੀਂ ਪ੍ਰੈਕਟੀਕਲ ਕਰ
ਅਸੀਂ ਪ੍ਰੈਕਟੀਕਲ ਕਰ ਰਹੇ ਹਾਂ, ਇੰਨਾ ਫਰਕ ਹੈ।
ਕਿਸੇ ਦੇ ਨਾਲ ਕੋਈ ਰਲ ਕੇ ਜਾਂ ਅ, ਸਰਕਾਰ ਦੇ ਨਾਲ ਕਿਸੇ ਦੇ ਨਾਲ ਕੁਛ ਰਲ ਕੇ ਕੁਛ ਅੱਗੇ ਕਰ
ਨਹੀਂ, ਹਾਲੀ ਅਸੀਂ ਆਪ ਹੀ ਕਰ ਰਹੇ ਹਾਂ। ਸਾਨੂੰ ਆਈ ਸੀ ਆਰ ਸੈਂਟਰ ਗਵਰਨਮੈਂਟ ਦਾ ਜਿਹੜੀ ਸੰਸਥਾ ਹੈ ਐਗਰੀਕਲਚਰ ਦੀ, ਉਹਦੀ ਉਹਦੀ ਸਾਨੂੰ ਕਾਫੀ ਸਪੋਰਟ ਮਿਲ ਰਹੀ ਹੈ ਫਾਰਮਰਸ ਨੂੰ ਐਜੂਕੇਟ ਕਰਨ ਦੇ ਵਿੱਚ, ਔਰ ਅਸੀਂ ਇਹਨੂੰ ਫਾਰਮਰਸ ਨੂੰ ਇਹਦੇ 'ਤੇ ਲਿਆ ਰਹੇ ਹਾਂ। ਔਰ ਉਸੇ ਦੇ ਅੰਦਰ ਹੀ ਅਸੀਂ ਇਹ ਜਿਹੜਾ ਅੱਜ ਐਮ ਓ ਯੂ ਕੀਤਾ ਹੈ, ਇਹਦੇ ਵਿੱਚ ਬਾਰਾਂ ਹਜ਼ਾਰ ਫਾਰਮਰਸ ਨੂੰ ਅਸੀਂ ਇਹਦੇ 'ਤੇ ਨਾਲ ਜੋੜਾਂਗੇ, ਪੱਚੀ ਹਜ਼ਾਰ ਏਕੜ ਕਵਰ ਕਰਾਂਗੇ। ਅਤੇ ਬਾਕੀ ਉਮੀਦ ਹੈ ਵੀ ਇਸ ਨੂੰ ਦੇਖ ਕੇ ਬਾਕੀ ਪਲਾਂਟਾਂ ਵਾਲੇ ਜਾਂ ਹੋਰ ਇਨਵੈਸਟਰਸ ਵੀ ਆਉਣਗੇ। ਜਦੋਂ ਫਾਰਮਰਸ ਵੱਲੋਂ ਡਿਮਾਂਡ ਆਏਗੀ ਤਾਂ ਇਨਵੈਸਟਰ ਦੀ ਕਮੀ ਨਹੀਂ ਹੈ।
ਇਸ ਦੀ ਐਡਵਰਟੀਜ਼ਮੈਂਟ ਤੁਸੀਂ ਕਿੰਨੀ ਕਰ ਚੁੱਕੇ?
ਅੱਜ ਤੱਕ ਅਸੀਂ ਕੋਈ ਐਡਵਰਟਾਈਜ਼ਮੈਂਟ ਨਹੀਂ ਕੀਤੀ, ਅੱਜ ਪਹਿਲੀ ਵਾਰੀ ਅਸੀਂ ਪ੍ਰੈਸ ਦੇ ਸਾਹਮਣੇ ਆਏ ਹਾਂ ਔਰ ਹੁਣ ਤੋਂ ਸ਼ੁਰੂ ਕਰਾਂਗੇ ਇਹਨੂੰ ਐਡਵਰਟਾਈਜ਼।
ਕਿੰਨੇ ਕੁ ਫਾਰਮਰਸ ਨਾਲ ਤੁਸੀਂ ਹਾਲੇ ਤੱਕ ਜਿੰਨੇ ਵੀ ਦਿਨ ਤੁਹਾਨੂੰ ਹੋਏ ਨੇ, ਕਿੰਨੇ ਕੁ ਫਾਰਮਰਸ ਤੁਹਾਡੇ ਕੋਲ ਆਏ ਜਾਂ ਕਿਆ ਅਸਰ ਉਹਨਾਂ ਨੇ ਇਸ ਚੀਜ਼ ਦਾ ਦੇਖਿਆ?
ਸਾਡੇ ਕੋਲ ਤਕਰੀਬਨ ਇੱਕ ਹਜ਼ਾਰ ਫਾਰਮਰ ਜਿਹੜਾ ਹੈ ਉਹ ਸਾਡੇ ਨਾਲ ਜੁੜ ਚੁੱਕਿਆ ਹੈ, ਔਰ ਦੋ ਸੌ ਫਾਰਮਰ ਮੈਂ ਦੱਸਿਆ ਉਹ ਨੇ ਜਿਨ੍ਹਾਂ ਨੇ ਸਾਡਾ ਪਰਾਲੀ ਦਾ ਜਿਹੜਾ ਸਾਡੇ ਪੈਕੇਜ ਲਿਆ, ਜਿਹਦੇ 'ਚ ਅਸੀਂ ਹਜ਼ਾਰ ਏਕੜ ਕਵਰ ਕੀਤਾ। ਇਸ ਸਾਲ ਬਾਗਾਂ ਦੇ ਵਿੱਚ ਅਸੀਂ ਤਕਰੀਬਨ ਪੰਜ ਹਜ਼ਾਰ ਏਕੜ ਜਿਹੜੇ ਕੀਨੂ ਦੇ ਬਾਗ ਨੇ, ਉਹਦੇ ਉਹਨਾਂ ਦੇ ਨਾਲ ਜੁੜ ਕੇ ਅਸੀਂ ਕੰਮ ਕਰਾਂਗੇ। ਉਹਦੀ ਜਿਹੜੀ ਕੀਨੂ ਦੀ ਕੁਆਲਿਟੀ ਹੋਏਗੀ ਉਹ ਬਹੁਤ ਅੱਛੀ ਵਿੱਚ ਸੁਧਾਰ ਆਉਂਦਾ ਔਰ ਅੱਛੀ ਕੁਆਲਿਟੀ ਦਾ ਫਸ ਫਰੂਟ ਤਿਆਰ ਹੁੰਦਾ। ਤਾਂ ਇਹ ਬੈਨੀਫਿਟ ਜਿਵੇਂ ਜਿਵੇਂ ਪਬਲਿਕ ਤੱਕ ਪਹੁੰਚੇਗਾ, ਲੋਕਾਂ ਨੂੰ ਇਸ ਚੀਜ਼ ਦਾ ਪਤਾ ਲੱਗੇਗਾ ਵੀ ਇਹ ਵਾਲਾ ਕਿੰਨੂ ਜਿਹੜਾ ਹੈ ਇਹਦੀ ਨਿਊਟ੍ਰੀਸ਼ਨ ਵੈਲਿਊ ਵੀ ਜ਼ਿਆਦਾ ਹੈ ਔਰ ਕੁਆਲਿਟੀ ਵੀ ਅੱਛੀ ਹੈ, ਤਾਂ ਬਾਜ਼ਾਰ 'ਚ ਉਹਦੀ ਮੰਗ ਵੀ ਬਣੇਗੀ।
ਆਉਣ ਵਾਲੇ ਦਿਨਾਂ 'ਚ ਕਿੰਨੇ ਕੁ ਵੱਡੇ ਉਪਰਾਲੇ ਜਿਹੜੇ ਕਿ ਤੁਸੀਂ ਕਰ ਸਕਦੇ ਹੋ?
ਅਸੀਂ ਤਾਂ ਦੇਖੋ ਜਿੰਨਾ ਕੁ ਆਦੇ ਵੱਲੋਂ ਕਰ ਸਕਦੇ ਹਾਂ ਜਾਂ ਅਸੀਂ ਮੀਡੀਆ ਵੱਲੋਂ ਜਿਹੜੀ ਸਾਨੂੰ ਸਾਥ ਮਿਲੇਗਾ, ਤਾਂ ਜਿੰਨਾ ਲੋਕਾਂ ਤੱਕ ਪ੍ਰਚਾਰ ਇਹਦਾ ਪਹੁੰਚੇਗਾ ਉਨਾ ਹੀ ਇਹਦਾ ਜਿਹੜਾ ਹੈ ਫਾਇਦਾ ਮਿਲੇਗਾ।
ਕੋਸਟ ਕਿੰਨੀ ਰਹੂਗੀ ਜਿਹੜੇ ਤੁਹਾਡੇ ਪ੍ਰੋਡਕਟਸ ਨੇ ਇਸ ਦੀ, ਜੇ ਕਿਸੇ ਨੂੰ ਲੋੜ ਹੋਵੇ ਅ, ਜਾਂ ਨੀਡ ਹੋਵੇ, ਉਹ ਤੁ- ਤੁਸੀਂ ਉਸ ਤੱਕ ਕਿਵੇਂ ਪਹੁੰਚੋਗੇ ਤੇ ਕੋਸਟ ਕੀ ਰਹੂਗੀ ਇਸ ਚੀਜ਼ ਦੀ?
ਦੇਖੋ, ਇਹਨੂੰ ਅਸੀਂ ਅੱਜ ਡਿਸਟ੍ਰੀਬਿਊਟਰਸ ਬਣਾ ਰਹੇ ਹਾਂ, ਇਹ ਕਈ ਜਗ੍ਹਾ 'ਤੇ ਅਵੇਲੇਬਲ ਹੋਏਗਾ।
ਫਿਲਹਾਲ ਸਾਡਾ ਅਸੀਂ ਇੱਥੇ ਚੰਡੀਗੜ੍ਹ ਟਰਾਈ ਸਿਟੀ ਦੇ ਵਿੱਚ ਅਸੀਂ ਇਹਦੀ ਡਿਲੀਵਰੀ ਅਸੀਂ ਆਪ ਸਟਾਰਟ ਕਰ ਕੀਤੀ ਹੋਈ ਹੈ। ਲੋਕ ਇਹਨੂੰ ਔਨਲਾਈਨ ਵੀ ਲੈ ਸਕਦੇ, ਹੋਮ ਡਿਲੀਵਰੀ ਅਸੀਂ ਕਰ ਰਹੇ ਹਾਂ।
ਹੋਮ ਡਿਲੀਵਰੀ।
ਉਹਦੇ 'ਤੇ ਉਪਰਾਲਾ ਅਸੀਂ ਅੱਗੇ ਤੇਜ਼ ਕਰਾਂਗੇ। ਸੰਜੀਵ ਨਾਗਪਾਲ।
ਤਾਂ ਇਸ ਸਮੇਂ ਸਾਡੇ ਨਾਲ ਮੌਜੂਦ ਸਨ ਸੰਜੀਵ ਨਾਗਪਾਲ, ਜਿਨ੍ਹਾਂ ਨੇ ਪਰਾਲੀ ਨੂੰ ਲੈ ਕੇ ਜਿਹੜਾ ਕਿ ਇਹ ਨਵਾਂ ਉਪਰਾਲਾ ਲੈ ਕੇ ਆ ਰਹੇ ਨੇ, ਉਸ ਨੂੰ ਲੈ ਕੇ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ। ਤਾਂ ਇਹੋ ਜਿਹੀਆਂ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, ਕੈਮਰਾ ਪਰਸਨ ਤਜਿੰਦਰ ਦੇ ਨਾਲ।